ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਰਕਾਰ ਵੱਲੋਂ ਹੁਕਮ ਜਾਰੀ ਕਰ ਦਿੱਤੇ ਨੇ ਕਿ ਜਿਹੜੀਆਂ ਲਾਈਟਾਂ ਤੇ ਭੀਖ ਮੰਗਦੇ, ਪਿਛਲੇ ਲੰਬੇ ਸਮੇਂ ਤੋਂ ਇਸ ਗੱਲ ਨੂੰ ਲੈ ਕੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ ਚਰਚਾਵਾਂ ਕੀਤੀਆਂ ਜਾਂਦੀਆਂ ਸੀ ਤੇ ਸਰਕਾਰ ਨੂੰ ਅਪੀਲ ਵੀ ਕੀਤੀ ਜਾਂਦੀ ਸੀ ਵੀ ਜਿਹੜੇ ਲਾਈਟਾਂ ਤੇ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਭੀਖ ਮੰਗਦੇ ਨੇ ਬੱਚੇ, ਉਹਨਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਆ। ਭਾਵੇਂ ਕਿ ਸਰਕਾਰਾਂ ਵੱਲੋਂ ਪਿਛਲੇ ਸਮਿਆਂ ਵਿੱਚ ਵੀ ਉਹਨਾਂ ਨੂੰ ਰੈਸਕਿਊ ਕਰਕੇ ਲਿਜਾਇਆ ਵੀ ਜਾਂਦਾ, ਪਰ ਫਿਰ ਉਹ ਚੌਂਕਾਂ 'ਚ ਜਾ ਕੇ ਉਸੇ ਦੀ ਉਸੇ ਤਰ੍ਹਾਂ ਹੀ ਭੀਖ ਮੰਗਣ ਲੱਗ ਜਾਂਦੇ ਨੇ। ਪਰ ਹੁਣ ਸਰਕਾਰ ਵੱਲੋਂ ਇੱਕ ਨਵੇਂ ਹੁਕਮ ਜਾਰੀ ਕਰ ਦਿੱਤੇ, ਪ੍ਰੋਜੈਕਟ ਸਮਾਈਲ ਦੇ ਨਾਮ ਤੇ ਜਿਹੜੀ ਇੱਕ ਹੁਕਮ ਜਾਰੀ ਕੀਤੇ ਤੇ ਜਿਹੜੇ ਬੱਚੇ ਭੀਖ ਮੰਗਦੇ ਨੇ ਲਾਈਟਾਂ ਤੇ, ਉਹਨਾਂ ਦਾ DNA test ਹੋਵੇਗਾ। DNA test ਨੂੰ ਲੈ ਕੇ ਜਿਹੜੇ ਸਰਕਾਰ ਦੇ ਹੁਕਮ ਨੇ, ਸਾਡੇ ਨਾਲ ਸ਼ਹਿਰ ਵਾਸੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੇ ਸਰਕਾਰ ਦੇ ਹੁਕਮ ਆ ਉਹਨੂੰ ਕਿਵੇਂ ਦੇਖਦੇ। ਕੀ ਨਾਮ ਹੈ ਜੀ ਤੁਹਾਡਾ?
ਨਾਮ ਹਰਜਿੰਦਰ ਸਿੰਘ ਜੀ, ਬਠਿੰਡਾ ਤੋਂ।
ਤਾਂ ਸਰਕਾਰ ਵੱਲੋਂ DNA test ਨੂੰ ਲੈ ਕੇ ਜਿਹੜੇ ਭਿਖਾਰੀ ਨੇ, ਬੱਚੇ ਨੇ ਜਾਂ ਮੰਗਦੇ ਨੇ ਜਾਂ ਉਹਨਾਂ ਤੋਂ ਮੰਗਵਾਇਆ ਜਾਂਦਾ, ਉਹਨਾਂ ਨੂੰ ਲੈ ਕੇ ਹੁਕਮ ਜਾਰੀ ਕੀਤੇ ਆ ਵੀ ਉਹਨਾਂ ਦਾ DNA test ਹੋਣਾ ਚਾਹੀਦਾ, ਕਿਵੇਂ ਦੇਖਦੇ?
ਸਰਕਾਰ ਨੇ ਜੀ ਇੱਕ ਹੁਕਮ ਜਾਰੀ ਹੋਇਆ ਗਾ ਵੀ ਜਿਹੜੇ ਵੀ ਮਤਲਬ ਇੱਥੇ ਭਿਖਾਰੀ ਬੈਠੇ ਹੈਗੇ, ਕਿਉਂਕਿ ਸਰਕਾਰ ਨੂੰ ਜਾਂ ਸਮਾਜ ਸੇਵੀਆਂ ਨੂੰ ਜਾਂ ਆਮ ਲੋਕਾਂ ਨੂੰ ਸ਼ੱਕ ਹੁੰਦਾ ਹੈਗਾ ਕਿ ਉਹ ਬੱਚੇ ਜਿਹੜੇ ਹੈਗੇ ਇਹਨਾਂ ਦੇ ਨਹੀਂ ਹੈਗੇ, ਕਿਉਂਕਿ ਆਪ ਦੇ ਬੱਚੇ ਨੂੰ ਕੋਈ ਅਗਲਾ ਘਰ ਤੋਂ ਬਾਹਰ ਨਹੀਂ ਜਾਣ ਦਿੰਦਾ ਹੈਗਾ। ਇੰਨੇ ਟ੍ਰੈਫਿਕ ਦੇ ਵਿੱਚ ਉਹ ਬਸ ਇੰਨੀ ਜ਼ਿਆਦਾ ਭੀੜ ਆ ਸ਼ਹਿਰ 'ਚ, ਹਰੇਕ ਸ਼ਹਿਰ 'ਚ ਟ੍ਰੈਫਿਕ ਬਹੁਤ ਜ਼ਿਆਦਾ, ਉੱਥੇ ਉਹ ਭੀਖ ਮੰਗਦੇ ਤੁਰੇ ਫਿਰਦੇ 2-2 3-3 ਸਾਲ ਦੇ, ਜ਼ਿਆਦਾਤਰ ਕੁੜੀਆਂ ਹੁੰਦੀਆਂ ਉਹਦੇ ਵਿੱਚ। ਤੇ ਸਰਕਾਰ ਨੇ ਇਹ ਆਦੇਸ਼ ਜਾਰੀ ਕੀਤੇ ਆ ਕਿ ਉਹਨਾਂ ਦਾ DNA test ਹੋਵੇ, ਪਤਾ ਲੱਗੇ ਕਿ ਉਹ ਬੱਚੇ ਉਹਨਾਂ ਦੇ ਆ ਜਾਂ ਕਿਤੋਂ ਮਤਲਬ ਉਹਨਾਂ ਨੇ ਚੱਕ ਕੇ ਕੰਮ ਤੇ ਲਾਏ ਹੋਏ ਆ। ਕਈ ਵਾਰ ਕੀ ਹੁੰਦਾ ਵੀ ਆਪਾਂ ਦੇਖਦੇ ਆਂਗੇ ਵੀ ਮੈਰਿਜ ਪੈਲਸਾਂ ਦੇ ਵਿੱਚੋਂ, ਹਸਪਤਾਲਾਂ ਦੇ ਵਿੱਚੋਂ ਜਾਂ ਕਿਤੋਂ ਬੱਚੇ ਨਿੱਕੇ ਨਿੱਕੇ ਗਾਇਬ ਹੋ ਜਾਂਦੇ ਹੈਗੇ। ਉਹ ਬੱਚੇ ਗਾਇਬ ਹੋ ਕੇ ਜਾਂਦੇ ਕਿੱਥੇ ਆ ਜੀ? ਕਈ ਮਤਲਬ ਖੁਲਾਸਾ ਕੀਤਾ ਕਈ ਲੋਕਾਂ ਨੇ ਜਿਹੜੇ ਐਕਸਪਰਟ ਆ ਉਸ ਚੀਜ਼ ਦੇ, ਕਹਿੰਦੇ ਵੀ ਇਹਨਾਂ ਬੱਚਿਆਂ ਨੂੰ ਚੱਕ ਕੇ ਉਹ ਭੀਖ ਮੰਗਾਉਂਦੇ ਇਹਨਾਂ ਤੋਂ ਜੀ। ਕਈ ਵਾਰ ਲੱਤਾਂ ਬਾਹਾਂ ਵੀ ਤੋੜ ਦਿੰਦੇ ਆ, ਜੁਰਮ ਬਹੁਤ ਹੁੰਦੇ ਆ ਬੱਚਿਆਂ ਨੂੰ। ਸੋ ਸਰਕਾਰ ਨੂੰ ਇਹਦੇ ਉੱਤੇ ਬਹੁਤ ਸਖਤ ਕਦਮ ਚੱਕਣੇ ਚਾਹੀਦੇ ਆ ਤੇ ਕਾਰਵਾਈ ਅਮਲ ਵਿੱਚ ਵੀ ਲਾਉਣੀ ਚਾਹੀਦੀ ਹੈ ਜੀ।
ਕਈ ਲੋਕ ਕਹਿੰਦੇ ਨੇ ਵੀ ਜਦੋਂ ਸਰਕਾਰ ਹੁਕਮ ਜਾਰੀ ਕਰ ਦਿੰਦੀ ਆ ਜਾਂ ਕੋਈ ਰੂਲ ਰੈਗੂਲੇਸ਼ਨ ਜਾਰੀ ਕਰ ਦਿੰਦੀ ਆ, ਪਰ ਬਾਅਦ ਵਿੱਚ ਕਈ ਸਮਾਜ ਸੇਵੀ ਸੰਸਥਾਵਾਂ ਕੋਰਟਾਂ ਵਿੱਚ ਚਲੀਆਂ ਜਾਂਦੀਆਂ, ਪਰ ਉਹ ਮੁੜ ਕੇ ਉਹ ਲਾਗੂ ਅਮਲੀ ਰੂਪ 'ਚ ਨਹੀਂ ਹੁੰਦੇ। ਲੱਗਦਾ ਵੀ ਇਸ ਦਾ ਪੂਰਾ ਇੰਤਜ਼ਾਮ ਕਰਕੇ ਹੀ ਸਰਕਾਰ ਨੂੰ ਹੁਕਮ ਜਾਰੀ ਕਰਨੇ ਚਾਹੀਦੇ।
ਦੇਖੋ ਜੀ, ਜਿਹੜੀਆਂ ਸਰਕਾਰ ਦੇ ਜਾਂ ਕਾਨੂੰਨ ਦੇ ਵਿੱਚ ਥੋੜ੍ਹੀਆਂ ਮੋਟੀਆਂ ਕਮੀਆਂ ਹੁੰਦੀਆਂ ਗੀਆਂ, ਉਹਦਾ ਫਾਇਦਾ ਕੁਝ ਲੋਕ ਹੁੰਦੇ ਆ ਚੱਕ ਲੈਂਦੇ ਆ। ਕਈ ਵਾਰ ਕੀ ਆ, ਹੁਣ ਜਿਸ ਤਰ੍ਹਾਂ ਲੇਬਰ ਐਕਟ ਦੇ ਵਿੱਚ ਵੀ ਆਉਂਦੀ ਹੈ ਇਹ ਚੀਜ਼, ਚਲੋ ਇਹ ਭੀਖ ਮੰਗਾਉਣਾ ਵੀ ਲੇਬਰ ਆ, ਪਰ ਇਹ ਬੱਚਿਆਂ ਨੂੰ ਚੱਕਦੇ ਨਹੀਂ। ਕਿਸੇ ਦਾ ਬੱਚਾ ਕੋਈ ਕੰਮ ਦੁਕਾਨ ਤੇ ਕਰਦਾ ਹੋਵੇ, ਉਹਨੂੰ ਚੱਕ ਕੇ ਉਹ ਤੇ ਕੇਸ ਪਾ ਦਿੰਦੇ, ਉਹਨੂੰ ਲੈ ਕੇ ਆਉਣਾ ਪੈਂਦਾ ਇੱਥੋਂ। ਜਦੋਂ ਕਿ ਸਖਤੀ ਇਹ ਲੋਕਾਂ ਦੇ ਕਰਨ ਦੀ ਲੋੜ ਹੈਗੀ ਆ ਜਿਨ੍ਹਾਂ ਦਾ ਕੋਈ ਮੂੰਹ ਸਰੀ ਹੈ ਨਹੀਂ ਗਾ। ਘੱਟੋ ਘੱਟ ਜਿਹੜਾ ਜਵਾਕ ਲੱਗਿਆ ਹੁੰਦਾ ਲੇਬਰ ਤੇ, ਉਹ ਚੱਕਿਆ ਤਾਂ ਨਹੀਂ ਹੁੰਦਾ ਨਾ ਕਿਸੇ ਦਾ, ਉਹਦਾ ਆਪ ਦਾ ਬੱਚਾ ਹੁੰਦਾ ਉਹਨਾਂ ਦਾ। ਪਰ ਇੱਥੇ ਕਿਸੇ ਦਾ ਮੂੰਹ ਸਰੀ ਨਹੀਂ ਹੈਗਾ, ਇਸ ਕਰਕੇ ਇਹਨਾਂ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜੇ ਬੱਚੇ ਇਹ ਗਲਤ ਹੈਗੇ ਆ ਤਾਂ।
ਜਿਹੜੇ ਮਾਪਿਆਂ ਦੇ ਕੋਈ ਬੱਚੇ ਚੱਕੇ ਗਏ ਆ, ਲੱਗਦਾ DNA ਨਾਲ ਉਮੀਦ ਜਾਗੀ ਆ ਉਹਨਾਂ ਦੀ, ਵੀ ਲੱਗਦਾ ਬੱਚੇ ਉਹਨਾਂ ਕੋਲੇ ਪਹੁੰਚ ਸਕਦੇ ਨੇ ਜੇ ਸਰਕਾਰ ਪ੍ਰੋਪਰ ਉਹਦੇ ਚੈਨਲ ਤੇ ਕਾਰਵਾਈ ਕਰੇ?
ਦੇਖੋ, DNA ਇੱਕ ਇਹੋ ਜਿਹੀ ਟੈਕਨੋਲੋਜੀ ਆ ਜਿਹਦੇ ਨਾਲ ਮਤਲਬ ਕਲੀਅਰ ਹੋ ਜਾਊਗਾ ਕਿ ਬੱਚਾ ਇਹਦਾ ਕਿ ਨਾ ਹੈਗਾ। ਜੇ ਕਿਸੇ ਕੋਲੇ ਗਲਤ ਬੱਚਾ ਪਾਇਆ ਜਾਂਦਾ, ਪਹਿਲੀ ਗੱਲ ਤਾਂ ਉਹ ਨਾਲ ਦੀ ਉਹ ਤੇ ਪਰਚਾ ਦਰਜ ਕਰਨ, ਕਿਉਂਕਿ ਜੇ ਉਹੀ ਭੱਜ ਗਿਆ, ਉਸ ਤੋਂ ਫੜ ਕੇ ਪੁੱਛਗਿੱਛ ਕਰਨ ਵੀ ਕਿੱਥੋਂ ਲਿਆ, ਕਿਵੇਂ ਲਿਆ। ਇੱਕ ਬਹੁਤ ਵੱਡੀ ਚੈਨ ਆ, ਕੋਈ ਸਿੱਧਾ ਉਹ ਨਹੀਂ ਚੈਨਾਂ ਬਣੀਆਂ ਹੋਈਆਂ, ਇੱਕ ਦੂਜੇ ਸ਼ਹਿਰ ਨਾਲ ਪਲਟਾ ਪਲਟੀ ਕਰਦੇ ਹੈਗੇ। ਬਹੁਤ ਸਖਤਾਈ ਦੀ ਲੋੜ ਆ ਗਈ। ਉਮੀਦ ਇਹ ਆ ਵੀ ਜੇ DNA ਉਹ ਕਰ ਦਿਆਂਗੇ ਤੇ ਜੇ ਬੱਚਿਆਂ ਦਾ ਪਤਾ ਲੱਗਦਾ, ਹੋ ਸਕਦਾ ਮਾਂ ਬਾਪ ਬੱਚੇ ਕਿਸੇ ਨੂੰ ਬੱਚਾ, ਕਿਸੇ ਦਾ ਵਿਛੜਿਆ ਹੋਇਆ ਬੱਚਾ ਮਿਲ ਜੇ।
ਇੱਕ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਾਂ ਚੰਗੇ ਲੋਕਾਂ ਵੱਲੋਂ ਅਕਸਰ ਇਹ ਸਵਾਲ ਲੋਕਾਂ ਨੂੰ ਕੀਤੇ ਜਾਂਦੇ ਆ ਜਾਂ ਲੋਕਾਂ ਨੂੰ ਦੱਸਿਆ ਜਾਂਦਾ ਵੀ ਜਿਹੜੇ ਬੱਚੇ ਚੌਂਕਾਂ 'ਚ ਖੜੇ ਆ, ਉਹਨਾਂ ਨੂੰ ਪੈਸੇ ਨਹੀਂ ਦੇਣੇ ਚਾਹੀਦੇ। ਲੱਗਦਾ ਵੀ ਲੋਕਾਂ ਨੂੰ ਜਿਹੜੇ ਪੈਸੇ ਦਿੰਦੇ ਨੇ, ਉਹਨਾਂ ਨੂੰ ਵੀ ਇਸ ਗੱਲ ਵੱਲ ਧਿਆਨ ਰੱਖਣਾ ਚਾਹੀਦਾ ਕਿ ਉਹ ਇਸ ਜੁਰਮ ਨੂੰ ਵਧਾਉਂਦੇ ਨੇ।
ਨਹੀਂ, ਜੁਰਮ ਨੂੰ ਨਹੀਂ ਵਧਾਉਂਦੇ। ਖੈਰ, ਉਹਨਾਂ ਦਾ ਯੋਗਦਾਨ ਹੈਗਾ ਥੋੜਾ ਮੋਟਾ ਕਸੂਰ, ਪਰ ਇਹ ਜਿਸ ਟਾਈਮ ਤੇ ਬੰਦਾ ਆਪਦੇ ਬੱਚਿਆਂ ਦੇ ਵਿਆਹ ਚ ਉਲਝਿਆ ਹੁੰਦਾ ਜਾਂ ਕੋਈ ਨਵਾਂ ਕਪਲ ਕੋਈ ਮੈਰਿਜ ਕਰਾ ਕੇ ਵਿਚਾਰਾ ਘੁੰਮਣ ਫਿਰਨ ਆਇਆ ਹੁੰਦਾਗਾ, ਜਾਂ ਕੋਈ ਆਪਦਾ ਕੋਈ ਯਾਰ ਦੋਸਤ ਘੁੰਮ ਰਹੇ ਹੁੰਦੇ ਹੈਗੇ ਇੰਜੋਏ, ਜਾਂ ਸ਼ਾਮ ਨੂੰ ਸ਼ਰਾਬ ਪੈਗ ਪੁੱਗ ਲਾਇਆ ਹੁੰਦਾ ਕਿਸੇ ਦਾ, ਸਿੱਧੀ ਗੱਲ ਆ ਜੀ, ਇੰਜੋਏ, ਉਸ ਟਾਈਮ ਤੇ ਆ ਕੇ ਦੇ ਕੰਮ ਦੇ ਵਿੱਚ ਖਲਲ ਪਾਉਂਦੇ ਹੈਗੇ, ਉਹਨੂੰ ਇੰਨਾ ਮਜਬੂਰ ਕਰ ਦਿੰਦੇ, ਉਹਦੇ ਮਗਰ ਮਗਰ ਲਮਕੀ ਜਾਣਗੇ, ਲਮਕੀ ਜਾਣਗੇ। ਅਗਰ ਖਹਿੜਾ ਛਡਾਉਣ ਦਾ ਮਾਰਾ ਕੋਈ 10-20 ਰੁਪਏ ਦੇ ਦਿੰਦੇ ਇਹਨਾਂ ਨੂੰ, ਮਜਬੂਰੀ ਆ ਉਹਨਾਂ ਦੀ ਜੀ, ਸ਼ੌਂਕ ਨਾਲ ਕੋਈ ਨਹੀਂ ਦਿੰਦਾ। ਦੂਜੀ ਗੱਲ, ਇਹਨਾਂ ਲੋਕਾਂ ਨੂੰ ਬਠਿੰਡੇ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ ਕਈ ਵਾਰ ਇਹਨਾਂ ਨੂੰ ਗੱਲਬਾਤ ਕਰਕੇ ਕਿਹਾ ਵੀ ਤੁਹਾਡੇ ਬੱਚੇ ਨੂੰ ਸਕੂਲ ਲਾ ਦਿੰਦੇ ਆ, ਫੀਸਾਂ ਅਸੀਂ ਭਰ ਦਿੰਦੇ ਹਾਂ, ਕੱਪੜੇ ਦਵਾ ਦਿੰਦੇ ਆ। ਇੱਕ ਦੋ ਬੱਚਿਆਂ ਨੂੰ ਲੈ ਕੇ ਵੀ ਗਏ ਆ ਉੱਥੇ ਜਾਂ ਕੋਈ ਟਿਊਸ਼ਨ ਪੜਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਬੱਚੇ ਉੱਥੋਂ ਹਟਾ ਕੇ ਇਹ ਭੀਖ ਮੰਗਣੀ ਲਾ ਦਿੰਦੇ ਆ, ਜਿਸ ਤੋਂ ਸਿੱਧਾ ਸਿੱਧਾ ਸ਼ੱਕ ਹੁੰਦਾ ਵੀ ਇਹ ਬੱਚੇ ਇਹਨਾਂ ਦੇ ਨਹੀਂ ਹੈਗੇ, ਜਦੋਂ ਕਿ ਫ੍ਰੀ ਦੇ ਵਿੱਚ ਪੜ੍ਹਾਈ ਨਹੀਂ ਇਹ ਜਵਾਕਾਂ ਨੂੰ ਕਰਾ ਸਕਦੇ। ਸੋ ਇਹ ਤੋਂ ਇਹੀ ਕਲੀਅਰ ਹੁੰਦਾ ਕਿ ਇਹ ਬੱਚੇ ਇਹਨਾਂ ਦੇ ਨਹੀਂ ਹੈਗੇ। ਜਲਦੀ ਤੋਂ ਜਲਦੀ ਇਹ ਕਾਰਵਾਈ ਕਰਕੇ, DNA test ਕਰਕੇ, ਜੇ ਬੱਚੇ ਕੋਈ ਸਰਚ ਹੁੰਦੇ ਹੈਗੇ, ਉਹਨਾਂ ਨੂੰ ਮਾਂ ਪਿਓ ਕੋਲ ਛੱਡਿਆ ਜਾਵੇ ਤੇ ਇਹੋ ਜਿਹੇ ਬੰਦਿਆਂ ਦੇ ਉੱਤੇ ਪਰਚਾ ਦਰਜ ਕਰਕੇ ਅੱਗੇ ਦੀ ਅੱਗੇ ਚੈਨ ਜਿਹੜੀ ਬਣੀ ਹੋਈ ਆ, ਉਹਦੀ ਜਾਂਚ ਕੀਤੀ ਜਾਵੇ ਜੀ।
ਸੋ ਤੁਸੀਂ ਦੇਖਿਆ ਵੀ ਸਰਕਾਰ ਵੱਲੋਂ ਜਿਹੜੇ ਹੁਕਮ ਜਾਰੀ ਕੀਤੇ ਆ ਪ੍ਰੋਜੈਕਟ ਸਮਾਈਲ ਦੇ ਥਰੂ, ਜਿਹੜਾ ਉਹਨਾਂ ਨੇ ਪ੍ਰੋਜੈਕਟ ਸਮਾਈਲ ਦੇ ਨਾਲ ਜਿਹੜਾ ਉਹਨਾਂ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਵੀ ਜਿਹੜੇ DNA test ਹੋਵੇਗਾ ਬੱਚਿਆਂ ਦਾ ਤੇ ਉਹਨਾਂ ਨੂੰ ਮਾਪਿਆਂ ਦੇ ਕੋਲ, ਜੇ ਆਪਾਂ ਕਹਿ ਦਈਏ ਇੱਕ ਤਰ੍ਹਾਂ ਦੀ ਮਾਪਿਆਂ ਦੀ ਜਿਨ੍ਹਾਂ ਦੇ ਬੱਚੇ ਚੱਕੇ ਗਏ, ਉਹਨਾਂ ਦੀ ਉਮੀਦ ਜਾਗੀ ਆ ਤੇ ਉਹਨਾਂ ਦੇ ਜਿਹੜੇ ਬੱਚੇ ਉਹ ਮਿਲ ਸਕਦੇ ਨੇ। ਤੇ ਦੂਸਰੇ ਪਾਸੇ ਨਾਲ ਹੀ ਜਿਹੜੇ ਸ਼ਹਿਰ ਵਾਸੀਆਂ ਨੇ ਕਿਹਾ ਵੀ ਜਿਹੜੇ ਉਪਰੋਕਤ ਵਿਅਕਤੀ ਆ, ਜਿਹੜੇ ਉਸ ਗਰੋਹ ਨੂੰ ਚਲਾਉਂਦੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਲੋੜ ਆ ਤਾਂ ਕਿ ਇਸ ਜਿਹੜਾ ਨੈਟਵਰਕ ਹੈ ਇਸ ਨੂੰ ਤੋੜਿਆ ਜਾ ਸਕੇ। ਹੋਰ ਸ਼ਹਿਰ ਵਾਸੀ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ, ਡਿਪਟੀ ਕਮਿਸ਼ਨਰ ਬਠਿੰਡਾ ਸ਼੍ਰੀ ਸ਼ੌਕਤ ਅਹਿਮਦ ਪਰੇ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਦੇਖੋ, ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਹੈਗੀ ਹੈ DNA test ਕਰਨ ਦੀ, ਬੜਾ ਇੱਕ ਕ੍ਰਾਂਤੀਕਾਰੀ ਕਦਮ ਹੈਗਾ ਔਰ ਸਮੇਂ ਦੀ ਜ਼ਰੂਰਤ ਵੀ ਹੈਗੀ ਹੈ ਔਰ ਬਹੁਤ ਸਮੇਂ ਤੋਂ ਬਹੁਤ ਸਾਰੀਆਂ NGO ਇਸ ਦੀ ਡਿਮਾਂਡ ਵੀ ਕਰ ਰਹੀਆਂ ਹੈਗੀਆਂ ਸੀ, ਕਿਉਂਕਿ ਅਸੀਂ ਦੇਖਦੇ ਹਾਂ ਵੀ ਜਿਹੜੀ ਇਹ ਭੀਖ ਮੰਗਣ ਵਾਲਾ ਇੱਕ ਗਰੋਹ ਹੈਗਾ, ਠੀਕ ਹੈ ਨਾ, ਬਹੁਤ ਵਾਰੀ ਕੀ ਹੁੰਦਾ ਹੈ ਕਿ ਜਿਹੜੇ ਇਹ ਬੱਚੇ ਇਹਨਾਂ ਦੇ ਹੁੰਦੇ ਹੀ ਨਹੀਂ ਹੈ, ਠੀਕ ਹੈ ਨਾ, ਕਿਤੋਂ ਨਾ ਕਿਤੋਂ ਚੋਰੀ ਕੀਤੇ ਹੁੰਦੇ ਆ, ਕੋਈ ਬਾਹਰਲੀਆਂ ਸਟੇਟਾਂ ਤੋਂ ਚੋਰੀ ਕੀਤੇ ਹੁੰਦੇ ਆ, ਉਹ ਛੋਟੇ ਛੋਟੇ ਬੱਚੇ ਹੁੰਦੇ ਆ ਤੇ ਉਹਨਾਂ ਨੂੰ ਜਿਹੜਾ ਹੈ ਭੀਖ ਮੰਗਣ ਦੇ ਕੰਮ ਦੇ ਉੱਤੇ ਲਾ ਦਿੱਤਾ ਜਾਂਦਾ ਆ। ਔਰ ਜਿਹੜਾ ਇਹ DNA ਆ, ਇੱਕ ਬੜਾ ਸਾਇੰਟੀਫਿਕ ਆਧਾਰ ਹੈਗਾ, ਕਿਉਂਕਿ ਪਹਿਲੀ ਗੱਲ ਤਾਂ ਇਹ ਆਇਡੈਂਟੀਫਾਈ ਹੋਏਗਾ ਕਿ ਜਿਹੜੇ ਬੱਚੇ ਉਹ ਨਾਲ ਉੱਥੇ ਵੱਡੇ ਹੈਗੇ ਜਿਨ੍ਹਾਂ ਦੇ ਕਹਿਣ ਤੇ ਉਹ ਭੀਖ ਮੰਗ ਰਹੇ ਹੈ, ਕੀ ਉਹਨਾਂ ਦੇ ਪੇਰੈਂਟਸ ਹੈਗੇ ਆ? ਪਹਿਲੀ ਗੱਲ, ਜਾਂ ਉਹਨਾਂ ਦਾ ਬੱਚਾ ਨਹੀਂ ਹੈਗਾ, ਤਾਂ ਨੈਚੁਰਲੀ ਜਦੋਂ ਤੁਹਾਡੇ ਕੋਲ ਇਨਫੋਰਮੇਸ਼ਨ ਹੋਏਗੀ ਤਾਂ ਕਾਫੀ ਹੱਦ ਤੱਕ ਮਤਲਬ ਤੁਸੀਂ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਦੇ ਨਾਲ ਮਿਲਵਾ ਸਕਦੇ ਹੋ, ਉੱਥੇ ਤੁਸੀਂ ਪਹੁੰਚਾ ਸਕਦੇ ਹੋ, ਨੰਬਰ 1। ਨੰਬਰ 2, ਜਿਹੜਾ ਪੰਜਾਬ ਜਿਹੜਾ ਹੈਗਾ ਇਹ ਕਦੇ ਭੀਖ ਮੰਗਾ ਨਹੀਂ ਹੈ। ਪੰਜਾਬ ਦੇ ਲੋਕ ਕਿਰਤ ਕਰਨਾ ਜਾਣਦੇ ਆ। ਸੋ ਜਿਹੜੀ ਇਹ ਭੀਖ ਮੰਗਣ ਦੀ ਪ੍ਰਥਾ ਹੈਗੀ ਹੈ, ਇਸ ਦੇ ਉੱਤੇ ਠੱਲ ਪਏਗੀ ਔਰ ਜਿਹੜੇ ਉਹ ਬੱਚੇ ਹੈਗੇ ਆ ਭੀਖ ਮੰਗਣ ਵਾਲੇ, ਉਹਨਾਂ ਨੂੰ ਮੋਟੀਵੇਟ ਕਰਕੇ, ਕੋਸ਼ਿਸ਼ ਕਰਕੇ, ਠੀਕ ਹੈ ਨਾ, ਬਹੁਤ ਸਾਰੀਆਂ ਐਨਜੀਓ ਵੀ ਕੰਮ ਕਰਦੀਆਂ, ਸਰਕਾਰ ਵੀ ਉਹਨਾਂ ਦੀ ਸਹਾਇਤਾ ਕਰਦੀ ਹੈਗੀ ਹੈ, ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਇੰਤਜ਼ਾਮ ਕੀਤਾ ਜਾ ਸਕੇ। ਵੈਸੇ ਵੀ ਤੁਸੀਂ ਸਾਰੇ ਜਾਣਦੇ ਆ, ਅੱਜ ਦੀ ਡੇਟ 'ਚ ਸਕੂਲਾਂ ਦੇ ਵਿੱਚ ਵੀ ਪੜ੍ਹਾਈ ਫ੍ਰੀ ਹੈ, ਕਿਤਾਬਾਂ ਫ੍ਰੀ ਹੈ, ਖਾਣਾ ਫ੍ਰੀ ਹੈਗਾ ਸਾਰਾ। ਸੋ ਇਹ ਚੰਗੇ ਪਾਸੇ ਵੱਲ ਲਾਇਆ ਜਾ ਸਕਦਾ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ, ਜਿਹੜਾ DNA test ਕਰਾਵਾਂਗੇ, ਦੋ ਚੀਜ਼ਾਂ ਦਾ ਬੈਨੀਫਿਟ ਹੋਏਗਾ। ਇੱਕ ਤੇ ਜਿਹੜੇ ਗੈਰ ਕਾਨੂੰਨੀ ਧੰਦੇ ਦੇ ਵਿੱਚ ਕੋਈ ਇਨਵੋਲਵ ਹੋਣਗੇ, ਉਹ ਆਇਡੈਂਟੀਫਾਈ ਹੋ ਜਾਣਗੇ, ਦੂਸਰੇ ਬੰਨੇ ਜਿਹੜੀ ਹੈ ਭੀਖ ਮੰਗਣ ਨੂੰ ਠੱਲ ਪਏਗੀ।
ਤਾਂ ਸਰ, ਕੀ ਕਹਿਣਾ ਚਾਹੁੰਦੇ ਆ, ਸਰਕਾਰ ਵੱਲੋਂ ਇੱਕ DNA test ਨੂੰ ਲੈ ਕੇ ਕੋਈ ਹੁਕਮ ਜਾਰੀ?
ਦੇਖੋ, ਆਪਾਂ ਕੁਝ ਦਿਨ ਪਹਿਲਾਂ ਇੱਥੇ ਬਠਿੰਡਾ ਜ਼ਿਲ੍ਹੇ ਵਿੱਚ ਜਿਹੜੀ ਆਪਣੀ ਟੀਮ ਹੈਗੀ ਹੈ ਡੀਪੀਓ, ਡੀਸੀਪੀਓ, ਚਾਈਲਡ ਪ੍ਰੋਟੈਕਸ਼ਨ ਦੀ ਜਿਹੜੀ ਟੀਮਸ ਨੇ, ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਹੈ ਰੇਡਸ ਕੀਤੀਆਂ ਸੀ ਕਿ ਜਿਹਦੇ ਵਿੱਚ ਆਪਾਂ 19 ਬੱਚੇ ਜਿਹੜੇ ਹੈਗੇ ਆ ਜਿਹੜੇ ਬੈਗਰੀ ਵਿੱਚ ਪਾਏ ਸੀਗੇ। ਤੁਸੀਂ ਵੇਖਦੇ ਵੀ ਹੋ, ਕਈ ਸਾਰੇ ਜਿਹੜੇ ਆਪਣੇ ਥਾਵਾਂ ਨੇ, ਉੱਥੇ ਬੱਚੇ ਜਿਹੜੇ ਹੈਗੇ ਆ ਭਿੱਖ ਮੰਗਦੇ ਰਹਿੰਦੇ ਆ, ਤੇ ਉਹਨੂੰ ਆਪਾਂ ਉਹਨਾਂ ਨੂੰ ਚਿਲਡਰਨ ਹੋਮ ਵਿੱਚ ਆਪਾਂ ਉਹਨਾਂ ਨੂੰ ਸ਼ਿਫਟ ਕੀਤਾ ਸੀ। ਤੇ ਉਹਦੇ ਬਾਅਦ ਜਿਹੜੀ ਆਪਣੀ ਚਾਈਲਡ ਵੈਲਫੇਅਰ ਕਾਉਂਸਲ ਹੈ, ਉਹਨਾਂ ਨੇ ਵੀ ਆਰਡਰ ਪਾਸ ਕੀਤਾ ਸੀ ਕਿ ਇਹਨਾਂ ਦੀ ਇੱਕ ਵਾਰ, ਕਿਉਂਕਿ ਕਈ ਸਾਰੇ ਬੱਚੇ ਬਾਰ-ਬਾਰ ਆਪਾਂ ਉੱਥੇ ਫੜ ਰਹੇ ਹਾਂ ਤੇ ਉਹਨਾਂ ਦੇ ਪੇਰੈਂਟਸ ਜਿਹੜਾ ਹੈਗਾ, ਜਿਹੜਾ ਖੁਦ ਨੂੰ ਕਹਿ ਰਹੇ ਹੈ ਕਿ ਆਪਾਂ ਇਹਨਾਂ ਦੇ ਪੇਰੈਂਟਸ ਨੇ, ਫਿਰ ਵੀ ਉਹਨਾਂ ਦਾ ਧਿਆਨ ਨਹੀਂ ਰੱਖ ਰਹੇ, ਜਿਸ ਤੋਂ ਸਾਨੂੰ ਸ਼ੰਕਾ ਇਹ ਵੀ ਹੈ ਕਿ ਹੋ ਸਕਦਾ ਕਿ ਕਈ ਸਾਰੇ ਬੱਚੇ ਜਿਹੜੇ ਹੈਗੇ ਸ਼ਾਇਦ ਆਪਣੇ ਨਾ ਹੋਣ। ਤੇ ਕਿਉਂਕਿ ਸਾਨੂੰ ਪਤਾ ਹੈਗਾ ਕਿ ਹਿਊਮਨ ਟ੍ਰੈਫਿਕਿੰਗ ਜਿਹੜਾ ਹੈਗਾ ਇੱਕ ਵੱਡਾ ਐਂਗਲ ਹੈ ਬੈਗਰੀ ਦੇ ਵਿੱਚ, ਤੇ ਇਸ ਕਰਕੇ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਸੀ। ਤੇ ਉਹਦੇ ਆਧਾਰ ਤੇ ਹੀ ਹੁਣ ਜਿਹੜੀ ਡਿਪਾਰਟਮੈਂਟ ਹੈ, ਉਹਨਾਂ ਨੇ ਵੀ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ ਐਸਓਪੀ ਵੀ ਜਾਰੀ ਕੀਤਾ ਹੋਇਆ ਹੈ ਕਿ ਅੱਗੇ ਤੋਂ ਜੇ ਇਸ ਤਰੀਕੇ ਦੇ ਸਾਡੇ ਕੋਲ ਇਨਸੀਡੈਂਟਸ ਆਉਂਦੇ ਨੇ ਤੇ ਉਹਨਾਂ ਦੀ ਪ੍ਰੋਪਰ DNA testing ਕਰਾਈ ਜਾਏ ਤੇ ਇਹ ਪਤਾ ਲੱਗ ਸਕੇ ਕਿ ਇਹ ਬੱਚੇ ਐਕਚੁਅਲ ਵਿੱਚ ਜਿਹੜਾ ਕੋਈ ਕਲੇਮ ਕਰ ਰਿਹਾ ਹੈ ਕਿ ਉਹਨਾਂ ਦਾ ਬੱਚਾ ਹੈ, ਐਕਚੁਅਲ ਵਿੱਚ ਉਹਨਾਂ ਦਾ ਬੱਚਾ ਹੈ ਕਿ ਨਹੀਂ ਹੈ, ਤਾਂ ਜੋ ਬਹੁਤ ਸਾਰੇ ਜਿਹੜੇ ਬੱਚੇ ਮਿਸਿੰਗ ਹੁੰਦੇ ਆ, ਉਹਨਾਂ ਨੂੰ ਵੀ ਆਪਾਂ ਟਰੈਕ ਕਰ ਸਕੀਏ। ਤੇ ਇਹ ਇੱਕ ਵਧੀਆ ਪਹਿਲ ਕਦਮੀ ਹੈਗੀ ਹੈ। ਇਹਦੇ ਨਾਲ ਜਿੱਥੇ ਜਿਹੜਾ ਭਿਕਸ਼ਾ ਹੈ ਉਹਨੂੰ ਆਪਾਂ ਕਾਬੂ ਕਰ ਪਾਵਾਂਗੇ ਤੇ ਨਾਲ ਹੀ ਜੇ ਕੋਈ ਬੱਚਾ ਆਪਣੇ ਮਾਪੇ ਤੋਂ ਖੋ ਗਿਆ ਹੈ ਜਾਂ ਕਿਸੇ ਨੇ ਉਹਨਾਂ ਨੂੰ ਜਿਹੜਾ ਹੈਗਾ ਇਸ ਤਰੀਕੇ ਨਾਲ ਟ੍ਰੈਫਿਕ ਕਰਕੇ ਵੈਗਰੀ ਵਿੱਚ ਪਾਇਆ ਹੋਇਆ ਹੈ, ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਹੈ ਉਹਨਾਂ ਦੇ ਆਪਣੇ ਮਾਪੇ ਦੇ ਨਾਲ ਜੋੜ ਸਕਾਂਗੇ।
ਸਰ, ਇਹਨਾਂ ਦੇ ਵਿੱਚ ਕੋਈ ਤਸਕਰੀ ਦਾ ਮਾਮਲਾ ਸਾਹਮਣੇ ਜਿਹੜੇ ਉਹ?
ਦੇਖੀਏ, ਆਪਾਂ ਇਹਦੀ ਉਹ ਕਨਫਰਮੇਸ਼ਨ ਤਾਂ ਵੀ ਕੁਝ ਕਰ ਨਹੀਂ ਸਕਦੇ, ਕਿਉਂਕਿ ਹਾਲ ਦੀ ਘੜੀ ਤਾਂ ਆਪਾਂ ਸਿਰਫ ਸੈਂਪਲਸ ਕਲੈਕਟ ਕਰਨੇ ਨੇ। ਹੁਣ ਸੈਂਪਲਸ ਕਲੈਕਟ ਕਰਕੇ ਭੇਜਾਂਗੇ ਤਾਂ ਹੀ ਪਤਾ ਲੱਗੂਗਾ ਕਿ ਜਿਹੜਾ ਹੈਗਾ ਕੋਈ ਮਿਸਮੈਚ ਆਇਆ ਕਿ ਨਹੀਂ, ਤੇ ਉਸ ਤੋਂ ਬਾਅਦ ਹੀ ਆਪਾਂ ਤੁਹਾਨੂੰ ਕੋਈ ਕੁਝ ਕਨਫਰਮ ਕਰ
ਉਹਨਾਂ ਦੇ ਜਿਹੜੇ ਪੇਰੈਂਟਸ ਅਸਲ ਉਹਨਾਂ ਦੀ ਪਛਾਣ ਦੀ ਕੀਤੀ ਜਾਊਗਾ ਕੁਛ?
ਮੈਂ ਜਿਹੜਾ ਪਹਿਲਾਂ ਵੀ ਕਿਹਾ ਤੁਹਾਨੂੰ ਕਿ ਜਦੋਂ ਜੇ ਕੋਈ ਬੱਚਾ ਜਿਹੜਾ ਹੈਗਾ ਉਹ ਇਹੋ ਜਿਹਾ ਲੱਭ ਜਾਂਦਾ ਹੈ ਕਿ ਉਹ ਆਪਣੇ ਜਿਹਦੇ ਉਹਨਾਂ ਨੇ ਇੱਥੇ ਕਲੇਮ ਕਰ ਰਹੇ ਕਿ ਉਹਨਾਂ ਦੇ ਮਾਪੇ ਨੇ, ਤੇ ਜੇ ਉਹਨਾਂ ਦੇ ਨਾਲ ਉਹਨਾਂ ਦਾ DNA match ਨਹੀਂ ਹੁੰਦਾ ਤਾਂ ਉਹਨਾਂ ਨੂੰ ਆਪਾਂ ਚਾਈਲਡ ਹੋਮ ਵਿੱਚ ਰੱਖ ਕੇ ਜਿਹੜਾ ਆਪਣਾ ਮਿਸਿੰਗ ਚਿਲਡਰਨ ਪੋਰਟਲ ਹੈ, ਉਹਦੇ ਤੇ ਵੀ ਉਹਨਾਂ ਦੀ ਡਿਟੇਲਸ ਪਾ ਦੇਵਾਂਗੇ ਤੇ ਉਹਦੇ ਬੇਸਿਸ 'ਤੇ ਜੇ ਮੈਚ ਕਿਤੇ ਮਿਲ ਜਾਂਦਾ ਹੈ ਤਾਂ ਉਹਨਾਂ ਨੂੰ ਆਪਾਂ ਆਪਣੇ ਮਾਪੇ ਦੇ ਨਾਲ ਜੋੜ।
ਸਰ, ਜਿਹੜੀ ਇਹ ਮੁਹਿੰਮ ਚਲਾਈ ਗਈ ਹੈਗੀ ਸਰਕਾਰ ਵੱਲੋਂ, ਕੀ ਲੱਗਦਾ ਨਹੀਂ ਬੱਚੇ ਜਿਹੜੇ ਗਵਾਚੇ ਹੈਗੇ ਇਸ ਮੁਹਿੰਮ ਨਾਲ ਮਿਲ ਸਕਦੇ?
ਉਹੀ ਮੈਂ ਤੁਹਾਨੂੰ ਬੇਨਤੀ ਵੀ ਕਰ ਰਿਹਾ ਸੀ ਕਿ ਜੇ ਆਪਣਾ ਮਕਸਦ ਦੋਨੋਂ ਹੀ ਹੈ, ਇੱਕ ਕਿ ਆਪਾਂ ਭਿਕਸ਼ਾ ਤੇ ਕਾਬੂ ਕਰੀਏ, ਕਿ ਨਾਲ ਹੀ ਜੇ ਕੋਈ ਬੱਚਾ ਇਸ ਤਰੀਕੇ ਨਾਲ ਮਿਸ ਅਬਿਊਜ਼ ਹੋ ਰਿਹਾ ਹੈ ਉਹਦੀ ਐਕਸਪਲੋਇਟੇਸ਼ਨ ਹੋ ਰਹੀ ਹੈ, ਉਹਨੂੰ ਆਪਾਂ ਜਿਹੜਾ ਹੈਗਾ ਰੋਕ ਕੇ ਉਹਨਾਂ ਨੂੰ ਆਪਣੇ ਮਾਪੇ ਦੇ ਨਾਲ ਜੋੜ।
ਸਰ।